Shabbat shalom. ਮੀਡੀਆ ਅੰਦਰ ਨਹੀਂ ਕੋਈ ਜਾਊਗਾ ਜਿੰਨੇ ਕੋਈ ਫੋਟੋ ਫੋਟੋ ਖਿੱਚੀ ਦੇ ਦਿੱਤੇ ਖੇ ਚਲੋ ਮੀਡੀਆ ਦੇ ਅੰਦਰ ਜਾਊਗਾ ਇੱਥੇ ਫੋਟੋ ਖਿਚਾ ਲੈ ਆਪਣਾ ਕੰਮ ਸੱਚਖੰਡ ਸ੍ਰੀ ਰਮੰਦਰ ਸਾਹਿਬ ਕੇ ਪਹੁੰਚੋ ਮਨ ਨੂੰ ਬੋਸ ਵੀ ਆਣੀ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗਿਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹ ਦਾਸਰ ਤੱਕੇ ਜੀ ਵਾਹ ਗੁਰੂ ਮੇਰ ਕੇਰੇ ਤੁਹਾਨੂੰ ਇਹ ਹੁਕਮ ਨੇ ਵੱਤ ਵੱਤ ਸਪੋਰਟ ਕਰਿਓ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਿਲਜੀਤ ਦਾ ਲਾਲੀਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿ ਕਿ ਪੰਜਾਬੀ ਇੰਡਸਟਰੀ ਚ ਟੁਪਣ ਲਈ ਉੱਚਾ ਟੁਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ ਹਾਂਜੀ ਚਲੋ ਯਾਰ ਹਾਂਜੀ ਸਰ ਤੁਸੀਂ ਬੜੀ ਸਾਸੀ ਗੱਲ ਕਰਦੇ ਠੀਕ ਹੋ ਤੁਸੀਂ ਚੜ੍ਹਦੀ ਕਲਾ ਜੋ ਸਭ ਵਧੀਆ ਪਹਿਲਾਂ ਮਾੜੀ ਤੁਹਾਡੀ ਜੀ ਹਰਮਿੰਦਰ ਸਾਹਿਬ ਦਾ ਮੱਥਾ ਤਾਂ ਵੈਸੀ ਟਿਕਾਉਣੀ ਆ ਜੀ ਹਮੇਸ਼ਾ ਉਦਾਂ ਹੀ ਮੱਥਾ ਟੇਕਣਾ ਆ ਹਾਂਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਦਰਸ਼ਕਾਂ ਨੂੰ ਇਹ ਫਿਲਮ ਕਰਨਾ ਚਾਹੁੰਦੇ ਦਰਸ਼ਕਾਂ ਨੂੰ ਇਹ ਆ ਜੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਔਰ ਦੇਖਣੋ ਪਰਵਾਰਕ ਫਿਲਮ ਹੈ ਜੋ ਜਰਮ ਤਲਜੀਤ ਭਾਈ ਦੀ ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੈਂਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇ ਵਿੱਚ ਚਾਹੀਦੀ ਸੀ ਬਹੁਤ ਵਧੀਆ ਗਿੱਪੀ ਜੀ ਪੂਰ ਸਟਾਰਟ ਹੈ ਬਹੁਤ ਵਸਤਵਤਪੂਰਵ ਸ਼ੁਰੂਆਤ ਲੈ ਰਹੇ ਹੋ ਇਹ ਕੀ ਗਿੱਪੀ ਬਸ ਇਹ ਜੀ ਹਮੇਸ਼ਾ ਹੁੰਨੇ ਆ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹੈ ਉਹ ਹਮੇਸ਼ਾ ਵਸਤਵਤਪੂਰਵ ਪਹਿਲਾਂ ਵੀ ਆਈ ਸੀ ਉਹ ਸ਼ੁਰੂਆਤ ਨੀ ਲੋ ਲੱਗਿਆ ਉਹ ਵੀ ਵੀਡੀਓ ਬੜੀ ਵਾਰ ਨੂੰ ਜਿਹੜੀ ਜਿਆਦਾ ਕਿ ਕਿਸੇ ਦਿਨ ਘਰ ਵੀ ਆਵਾਂ ਕਿਸੇ ਉਹ ਦੱਸੋ ਨਹੀਂ ਨਹੀਂ ਪੁੱਛ ਨਹੀਂ ਹਰ ਵੇਰੀ ਪ੍ਰੋਮੋਸ਼ਨ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਲੱਗਿਆ ਕਿ ਇਹ ਬੇਚਾਰੇ ਇਨੀ ਟਾਈਮ ਤੋਂ ਸਾਨੂੰ ਮਿਲਦੇ ਆ ਫੋਨ ਕਰਦੇ ਆ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕੋਸ਼ਿਸ਼ ਕਰ ਰਹੇ ਆ ਕਿ ਵੈਕਸੀਨ ਨੂੰ ਲੋਕਾਂ ਨੇ ਕਰਿਆ ਅਸਲ ਬਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਅਮੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਸੋਹਣੀ ਆ ਚੜਦੀ ਕਲਾ ਜਿੰਦਾਬਾਦ ਆਪਾਂ ਕੋ ਜਾਵਦੇ ਵਿੱਚ ਰਾਕੇ ਕਾਫੀ ਜਰ ਮਸੱਦ ਕੇ ਜਾ ਰਹੇ ਹਾਂ। ਉਹ ਪਰਤ ਕਰ ਲੋ ਜੀ। ਸਾਡ ਰੋਹ ਜੀ। ਕੁੜੀਆਂ ਨੂੰ ਇੱਧਰ ਕੱਢ ਦਮਾ। ਸਭ ਚਿਰ ਗਾ ਜੀ ਸਸਕਾ। ਹੋਰ ਤੋਂ ਪਿੱਛੇ। ਹੋਰ ਤੋਂ ਮਾੜਾ ਪਿੱਛੇ ਹੋ ਜਾਓ। ਕੁੜੀਆਂ ਵੀ ਭਰਾਉਣਗੇ। ਹਾਂ ਜੀ। ਹੋਰ ਜੀ ਚੜਰੀ ਕਲਾ ਠੀਕ ਠਾਕ ਹੋ। ਭਾਈ ਜੀ ਖਾਲਸਾ ਜੈ ਮੈਤਿਕ ਫਤਿਹ ਜੀ। ਬੜੀ ਕਰਮ ਵਾਲੀ ਸਾਧਕ ਨੂੰ ਤੇ ਸਾਰੇ ਜਣੇ ਤੁਹਾਡਾ ਧੰਨਵਾਦ ਹੈ। ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ। ਤੇ ਬਹੁਤ ਬਹੁਤ ਪਿਆਰ ਤੇ ਬਸ ਮਹਾਰਾਜੇ ਅਰਦਾਸ ਕਰਨਾ ਹੈ। 3 ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹ ਹੋਰ ਦਾਸ ਕਾਲਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਹੈ ਬੇਸਾ ਹੌਸਲ ਪੁਸ਼ਾਰ ਦੇ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਕਾਲਪੁਰਖ ਸਾਡੀ ਦੀ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਕਾਲਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹਣ ਫਿਲਮ ਚ ਸਰਬਾਲਾ ਕੌਣ ਹੋਏਗਾ ਇਹ ਫਿਲਮ ਵੇਖਿਆ ਤੁਸੀਂ ਇਹ ਭਾਈ ਇਹ ਵੀ ਦੱਸ